ਹੀਰੋਇਨ ਅਤੇ ਲੱਖਾਂ ਰੁਪਏ ਦੀ ਡਰੱਗ ਮਨੀ ਸਮੇਤ ਪਿੰਡ ਦਾ ਸਰਪੰਚ ਅਤੇ ਉਸ ਦਾ ਸਾਥੀ ਗ੍ਰਿਫਤਾਰ। State Special Operation Cell Amritsar ਵੱਲੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਬਟਾਲਾ ਕਾਦੀਆਂ ਰੋਡ ਤੇ ਐਕਟਿਵਾ ਤੇ ਜਾ ਰਹੇ ਦੋ ਵਿਅਕਤੀਆਂ ਨੂੰ ਜਦੋਂ ਪੁਲਿਸ ਵੱਲੋਂ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਕਰੀਬ ਚਾਰ ਲੱਖ ਅੱਸੀ ਹਜ਼ਾਰ ਰੁਪਏ ਅਤੇ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ। ਇਸ ਮਾਮਲੇ ਵਿੱਚ ਜਾਣਕਾਰੀ ਦਿੰਦਿਆਂ State Special Operation Cell Amritsar ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਗਏ ਵਿਅਕਤੀਆਂ ਦੀ ਪਛਾਣ ਲਵਜੀਤ ਸਿੰਘ, ਜੋ ਕਿ ਪਿੰਡ ਦਾ ਸਰਪੰਚ ਹੈ, ਅਤੇ ਉਸ ਦਾ ਸਾਥੀ ਸੇਵਕ ਸਿੰਘ, ਜੋ ਇੱਕੋ ਪਿੰਡ ਦੇ ਰਹਿਣ ਵਾਲੇ ਹਨ, ਅਤੇ ਮੁੱਢਲੀ ਜਾਂਚ ਤੋਂ ਸਾਹਮਣੇ ਆਇਆ ਹੈ ਕਿ ਇਹ ਗੋਇੰਦਵਾਲ ਜੇਲ੍ਹ 'ਚ ਬੰਦ ਨਸ਼ਾ ਤਸਕਰ ਦੇ ਨਾਲ ਇਹਨਾਂ ਦੇ ਸਬੰਧ ਸਨ, ਜੋ ਕਿ ਇੱਕ ਸਾਲ ਤੋਂ ਚੱਲ ਰਹੇ ਸਨ, ਜਿਨ੍ਹਾਂ ਨੂੰ ਹੁਣ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲਿਆ ਜਾਏਗਾ ਔਰ ਮੁੱਢਲੀ ਪੁੱਛਗਿੱਛ ਤੇ ਹੋਰ ਵੀ ਕੁਝ ਖੁਲਾਸੇ ਹੋਣ ਦੀ ਉਮੀਦ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮਾਨਯੋਗ ਏਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਅ, ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ ਸੌ ਫੁੱਟੀ ਆ ਸੱਠ ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ, ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ 'ਚੋਂ ਇੱਕ ਦਾ ਨਾਂ ਸੇਵਕ ਹੈ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਜੀ ਪਿੰਡ ਦਾ ਤੇ ਇਹ ਅ, ਗ੍ਰੰਥਗੜ੍ਹ ਪਿੰਡ ਪੈਂਦਾ।
ਸਰ, ਦੋਨੇ ਇੱਥੋਂ ਦੇ ਹੀ ਹੈ ਕਿ ਕਿਤੇ ਬਾਹਰ ਦੇ ਨੇ?
ਨਹੀਂ ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਹੈ।
ਦੋਨੇ ਪਿੰਡ ਇੱਕੋ ਦੇ ਹੀ ਹੈ?
ਹਾਂ, ਇੱਕੋ ਪਿੰਡ ਦੇ।
ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਉੱਦਾਂ ਹੀ ਹੈ?
ਇਹ ਜਸ਼ਨ ਆ ਮੁੰਡਾ ਇੱਕ ਅ, ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ, ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਸੀ ਇਹ ਕੰਮ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਕੋਲ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ ਚਾਰ ਲੱਖ ਇਕਿਆਸੀ ਹਜ਼ਾਰ ਰੁਪਏ ਡਰੱਗ ਮਨੀ ਤੇ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ।